ਬ੍ਰੇਕ ਤੋਂ ਬਾਅਦ ਆਪ ਜੀ ਦਾ ਸਵਾਗਤ ਹੈ। ਬੇਦੀ ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ।
ਮਿਹਰਬਾਨੀ।
ਸੰਸਦ ਦੇ ਸਰਦ ਸੈਸ਼ਨ ਦੇ ਪਹਿਲੇ ਦਿਨ ਐਸ I R bill ਨੂੰ ਲੈ ਕੇ ਭਾਰੀ ਹੰਗਾਮਾ ਹੋਇਆ ਹੈ, ਜਿਸ ਕਾਰਨ ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਬਾਰ-ਬਾਰ ਠੱਪ ਹੋਈ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਸ ਵੇਲੇ ਕੱਲ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵਿਰੋਧੀ ਪਾਰਟੀਆਂ ਨਾਲ ਮੀਟਿੰਗ ਕੀਤੀ ਸੀਗੀ ਵੀ ਲੋਕ ਸਭਾ ਦਾ ਸੰਸਦ ਸੈਸ਼ਨ ਸ਼ੁਰੂ ਹੋ ਰਿਹਾ ਸਰਦ ਰੁੱਤ ਦਾ, ਤੇ ਇਹਦੇ ਵਿੱਚ ਅਸੀਂ ਇਹ ਇਹ ਚੀਜ਼ਾਂ ਪੇਸ਼ ਕਰਨੀਆਂ ਨੇ, ਤਾਂ ਉਦੋਂ ਵੀ ਥੋੜ੍ਹੀ ਜਿਹੀ ਇਹ ਗੱਲ ਹੋਈ ਸੀਗੀ ਵੀ ਐਸ ਆਈ ਆਰ ਬਾਰੇ ਵੀ ਇਹਦੇ ਵਿੱਚ ਗੱਲ ਕੀਤੀ ਜਾਣੀ ਚਾਹੀਦੀ ਹੈ।
ਹੂੰ ਸਰਦ ਰੁੱਤ ਦਾ, ਹੂੰ
ਇਹ ਕੱਲ੍ਹ ਹੀ ਥੋੜ੍ਹਾ ਜਿਹਾ ਇਸ ਗੱਲ ਦਾ ਸੁਨੇਹਾ ਮਿਲ ਗਿਆ ਸੀ ਸੈਂਟਰ ਨੂੰ।
ਹੂੰ ਜੀ।
ਲੇਕਿਨ ਜਦੋਂ ਸਾਡੀ ਵਿਧਾਨ ਸਭਾ ਸ਼ੁਰੂ ਹੁੰਦੀ ਹੈ ਤਾਂ ਸੌਰੀ ਸਾਡੀ ਸਾਡੀ ਸੰਸਦ ਸ਼ੁਰੂ ਹੁੰਦੀ ਹੈ, ਤਾਂ ਉਹਦੇ ਵਿੱਚ ਸਾਡੀਆਂ ਵਿਰੋਧੀ ਪਾਰਟੀਆਂ ਨੇ ਕਾਂਗਰਸ ਦੀ ਅਗਵਾਈ ਵਿੱਚ ਉਹਨਾਂ ਨੇ ਐਸ ਆਈ ਆਰ ਦੇ ਉੱਤੇ ਗੱਲਬਾਤ ਕਰਨ ਲਈ ਉਹਨਾਂ ਨੂੰ ਕਿਹਾ ਵੀ ਇੱਥੇ ਪਹਿਲਾਂ ਬਹਿਸ ਕੀਤੀ ਜਾਵੇ।
ਹੂੰ ਹੂੰ
ਹੁਣ ਕਈ ਵਾਰੀ ਸਰਕਾਰ ਦਾ ਜਵਾਬ ਇਹ ਹੁੰਦਾ ਵੀ ਇਹਨਾਂ ਨੇ ਬਿਹਾਰ ਚੋਣਾਂ ਤੋਂ ਪਹਿਲਾਂ ਵੀ ਇਹੋ ਜਿਹੀ ਗੱਲ ਕੀਤੀ ਸੀ, ਇਹ ਬਿਹਾਰ ਚੋਣਾਂ ਦੇ ਵਿੱਚ ਇਹਨਾਂ ਦੀ ਹਾਰ ਹੋ ਗਈ ਹੈ ਵਿਰੋਧੀ ਪਾਰਟੀਆਂ ਦੀ, ਹੁਣ ਇਸ ਕਰਕੇ ਇਹ ਬੌਂਦਲੇ ਹੋਏ ਨੇ ਤੇ ਇਹ ਸਾਡਾ ਕੰਮ ਨਹੀਂ ਹੋਣ ਦਿੰਦੇ ਤੇ ਇਹਦੇ ਉੱਤੇ ਬਹਿਸ ਕਰਾਉਂਦੇ ਨੇ।
ਹੂੰ ਹੂੰ ਹੂੰ
ਐਸ ਆਈ ਆਰ ਨੂੰ ਲੈ ਕੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ, ਕਿਉਂਕਿ ਜਦੋਂ ਅਸੀਂ ਵੇਖਦੇ ਹਾਂ ਕਿ ਇਹ ਜਿਹੜੀਆਂ ਸੂਚੀਆਂ ਨੇ ਇਹਨਾਂ ਦੇ ਵਿੱਚ ਜਿਹੜੀ ਗਹਿਰੀ ਸੋਧ, ਡੂੰਘਾਈ 'ਚ ਜਾ ਕੇ ਸੋਧ ਕੀਤੀ ਜਾਣੀ ਚਾਹੀਦੀ ਹੈ, ਤੇ ਇਹ ਦੇਖਿਆ ਜਾਣਾ ਚਾਹੀਦਾ ਹੈ ਵੀ ਇਹ ਬੰਦਾ ਜਿਹੜਾ ਹੈ ਸਾਡੇ ਇੱਥੋਂ ਦਾ ਰਹਿਣ ਵਾਲਾ, ਹਿੰਦੁਸਤਾਨ ਦਾ ਰਹਿਣ ਵਾਲਾ ਕਿ ਬਾਹਰ ਦਾ ਰਹਿਣ ਵਾਲਾ।
ਹੂੰ ਹੂੰ ਹੂੰ
ਪਰ ਸਮਝਣ ਵਾਲੀ ਗੱਲਾਂ ਇਹ ਨੇ ਵੀ ਤੁਸੀਂ ਆਧਾਰ ਕਾਰਡ ਨੂੰ ਮਾਈਨਸ ਕਰ ਦਿੱਤਾ ਉਹਦੇ ਵਿੱਚੋਂ। ਆਧਾਰ ਕਾਰਡ ਜਿਹੜਾ ਜੀ, ਕਹਿੰਦੇ ਜੀ ਆਧਾਰ ਕਾਰਡ ਜ਼ਰੂਰੀ ਨਹੀਂ, ਆਧਾਰ ਕਾਰਡ ਕੋਈ ਵੀ ਬਣਵਾ ਸਕਦਾ ਹੈ।
ਹੂੰ ਬਿਲਕੁਲ।
ਪਰ ਜਿਹਨਾਂ ਲੋਕਾਂ ਦੇ ਪਾਸਪੋਰਟ ਬਣੇ ਹੋਏ ਨੇ, ਪਾਸਪੋਰਟ ਵਾਲਿਆਂ ਨੂੰ ਵੀ ਤੁਸੀਂ ਇਸ ਦੇ ਵਿੱਚ ਸ਼ਾਮਲ ਕਰ ਰਹੇ ਹੋ ਇਸ ਸੋਧ ਦੇ ਵਿੱਚ, ਜਦ ਕਿ ਪਾਸਪੋਰਟ ਜਿਹੜਾ ਹੈ ਤੁਹਾਡੀ ਗਵਰਨਮੈਂਟ ਆਫ ਇੰਡੀਆ the document ਹੈ, ਉਹ ਉਹ ਕਿਸ ਤਰ੍ਹਾਂ ਹੋਂਦ ਵਿੱਚ ਆਇਆ ਜੇ ਉਹ ਬੰਦਾ ਇੱਥੋਂ ਦਾ ਨਹੀਂ ਹੈਗਾ?
ਹੂੰ ਹੂੰ ਡਾਕੂਮੈਂਟ ਹੈ। ਹੂੰ ਬਿਲਕੁਲ। ਵਿਰੋਧੀ ਧਿਰ ਨੇ ਬਿੱਲ ਨੂੰ ਸਿਲੈਕਟ ਕਮੇਟੀ ਕੋਲ ਭੇਜਣ ਦੀ ਮੰਗ ਕੀਤੀ ਹੈ, ਤੇ ਜਦੋਂ ਕਿ ਸਰਕਾਰ ਨੇ ਬਿੱਲ ਨੂੰ ਪਾਰਦਰਸ਼ਤਾ ਵਧਾਉਣ ਲਈ ਜ਼ਰੂਰੀ ਦੱਸਿਆ ਹੈ, ਜਿਵੇਂ ਕਿ ਤੁਸੀਂ ਕਹਿ ਹੀ ਰਹੇ ਹੋ।
ਹਾਂ ਹਾਂ ਮੇਰਾ ਮਤਲਬ ਹੈ ਵੀ ਇਹ ਇਹਦੇ ਵਿੱਚ ਦੇਖੋ ਨਾ, ਹੁਣ ਦਿੱਕਤ ਕੀ ਹੈ ਵੀ ਤੁਸੀਂ ਜਿਹੜੇ ਇੱਕ ਬੰਦਾ ਇੱਕ ਬੰਦਾ ਇਨਕਮ ਟੈਕਸ ਪੇ ਕਰ ਰਿਹਾ, ਤੁਸੀਂ ਇਨਕਮ ਟੈਕਸ ਤਾਂ ਉਹਦੇ ਕੋਲ ਲੈ ਰਹੇ ਹੋ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਪ੍ਰੂਫ ਦਿਓ ਤੁਸੀਂ ਇੱਥੇ ਰਹਿੰਦੇ ਹੋ।
ਹੂੰ ਬਿਲਕੁਲ।
ਤੁਸੀਂ ਇਨਕਮ ਟੈਕਸ ਲੈਣ ਦੇ ਕਿੱਦਾਂ ਹੱਕਦਾਰ ਹੋ ਉਸ ਬੰਦੇ ਕੋਲੋਂ?
ਕਿੱਦਾਂ ਹੱਕਦਾਰ ਹੋ ਸਕਦੇ ਹੋ?
ਉਹ ਬੰਦਾ ਕਾਰੋਬਾਰ ਕਰ ਰਿਹਾ ਸਾਰਾ ਕੁਝ।
ਬਿਲਕੁਲ ਬਿਲਕੁਲ। ਹੂੰ
ਸੋ ਇਹ ਚੀਜ਼ਾਂ ਤਾਂ ਉਹਦੇ ਵਿੱਚ ਹੈਗੀਆਂ ਹੀ ਨੇ ਵੀ ਤੁਸੀਂ ਜਿਵੇਂ ਕਿ ਕਿਸੇ ਬੰਦੇ ਨੂੰ ਐਵੇਂ ਕਹਿ ਦਿਓ ਵੀ ਭਾਈ ਸਾਹਿਬ ਤੁਸੀਂ ਜ਼ਰਾ ਆਪਣਾ ਡਾਕੂਮੈਂਟ ਪੇਸ਼ ਕਰੋ ਕਿ ਵਾਕਈ ਤੁਸੀਂ ਇਸ ਬੰਦੇ ਤਾਂ ਦੁਖੀ ਹੋਣਗੇ ਹੀ।
ਹੂੰ ਹੂੰ ਬਿਲਕੁਲ।
ਬੰਦੇ ਕਹਿਣਗੇ ਇੱਕ ਬੀ ਐਲ ਓ ਮੇਰੇ ਕੋਲ ਆ ਰਿਹਾ ਬਾਰ-ਬਾਰ, ਕਦੀ ਕਹਿੰਦਾ ਫਾਰਮ ਤੁਹਾਡਾ ਆਹ ਰਹਿ ਗਿਆ, ਕਦੀ ਆਹ ਚੀਜ਼ ਦਿਓ ਜੀ, ਕਦੀ ਆਹ ਪੇਸ਼ ਕਰੋ, ਤਾਂ ਫਿਰ ਬੜੀ ਮੁਸ਼ਕਲ ਹੁੰਦੀ ਹੈ।
ਹੂੰ ਹੂੰ
ਸੋ ਪਹਿਲੀ ਗੱਲ ਤਾਂ ਇਹ ਹੈ ਵੀ ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਇੱਕ ਵਾਰੀ ਬਹਿਸ ਕਰਨੀ ਚਾਹੀਦੀ ਹੈ ਦੁਬਾਰਾ ਫੇਰ, ਔਰ ਇਹਦੇ ਡਾਕੂਮੈਂਟਸ ਜਿਹੜੇ ਆ ਉਹਨਾਂ ਦੀ ਇਸ ਤਰ੍ਹਾਂ ਦੀ ਪੜਤਾਲ ਹੋਣੀ ਚਾਹੀਦੀ ਆ ਵੀ ਕਿਸੇ ਬੰਦੇ ਨੂੰ ਬਹੁਤੀ ਤਕਲੀਫ ਨਾ ਹੋਵੇ।
ਬਿਲਕੁਲ। ਹੂੰ
ਜਿਹੜੇ ਬੰਦੇ ਆਲਰੇਡੀ ਵੋਟਰ ਹੈਗੇ ਆ, ਉਹਨਾਂ ਨੂੰ ਵੋਟਰ ਰਹਿਣ ਦਿਓ ਘੱਟੋ ਘੱਟ, ਉਹਨਾਂ ਨੂੰ ਉਹਨਾਂ ਨੂੰ ਨਾ ਛੇੜੋ।
ਤਕਲੀਫ ਨਾ ਹੋਵੇ। ਹੂੰ ਬਿਲਕੁਲ। ਹੂੰ
ਪਰ ਉਹ ਸਰਕਾਰ ਆਪਣੇ ਮਾਮਲੇ ਤੇ ਅੜਿੱਗ ਹੈ, ਔਰ ਜੇ ਕੱਲ੍ਹ ਉੱਥੇ ਕੰਮ ਨਹੀਂ ਹੋਇਆ ਸੰਸਦ ਦੇ ਵਿੱਚ ਤਾਂ ਅੱਜ ਵੀ ਕਿੱਥੋਂ ਹੋ ਸਕਦਾ? ਮੇਰੇ ਖਿਆਲ 'ਚ ਅੱਜ ਵੀ ਇੱਦਾਂ ਕਰ ਬਾਰ-ਬਾਰ।
ਕਿਉਂਕਿ ਕਾਰਵਾਈ ਬਾਰ-ਬਾਰ ਠੱਪ ਹੋਈ ਹੈ। ਹੂੰ
ਇਸੇ ਤਰ੍ਹਾਂ ਹੀ ਪਿਛਲਾ ਸੈਸ਼ਨ ਜਿਹੜਾ ਸਾਡਾ ਲੰਘ ਗਿਆ, ਮੌਨਸੂਨ ਵਾਲਾ ਸੈਸ਼ਨ ਲੰਘ ਗਿਆ, ਉਹਦੇ ਵਿੱਚ ਵੀ ਇੱਦਾਂ ਹੀ ਹੁੰਦਾ ਰਿਹਾ।
ਹੂੰ ਹੂੰ ਅੱਛਾ, ਵਿਰੋਧੀ ਪਾਰਟੀਆਂ ਦਾ ਇਹ ਵੀ ਕਹਿਣਾ ਕਿ ਸਰਕਾਰ ਐਸ ਆਈ ਆਰ ਅਤੇ ਚੋਣ ਸੁਧਾਰਾਂ ਨੂੰ ਚਰਚਾ ਤੋਂ ਬਚਾਉਣਾ ਚਾਹੁੰਦੀ ਹੈ।
ਬਿਲਕੁਲ, ਉਹ ਦੇਖੋ ਜੀ, ਉਹ ਚੋਣ ਕਰਵਾਉਣਾ ਚਾਹੁੰਦੀ ਆ ਸਾਡੀ ਜਿਹੜੀ ਸੈਂਟਰ ਸਰਕਾਰ ਆ, ਉਹਦੇ ਵਿੱਚ ਇੰਨੀ ਗੱਲ ਹੈਗੀ ਆ, ਕਹਿੰਦੇ ਚੋਣਾਂ ਕਰਵਾਓ, ਪਰ ਉਹ ਚੋਣਾਂ ਦੇ ਉੱਤੇ ਬਹਿਸ ਨਹੀਂ ਕਰਵਾਉਣਾ ਚਾਹੁੰਦੇ, ਕਿਉਂਕਿ ਉਹਦੇ ਵਿੱਚ ਬਹੁਤ ਕੁਝ ਹੈਗਾ।
ਹੂੰ
ਉਹਨਾਂ ਨੂੰ ਐਂ ਲੱਗਦਾ ਹੈ ਵੀ ਜਿਹੜਾ ਅਸੀਂ ਬਿਹਾਰ ਦੇ ਵਿੱਚ ਇਹ ਚੀਜ਼ ਪੇਸ਼ ਕੀਤੀ ਹੈ, ਸਾਰੇ ਦੇਸ਼ ਦੇ ਵਿੱਚ ਅਸੀਂ ਇੱਦਾਂ ਪੇਸ਼ ਕਰਾਂਗੇ ਤਾਂ ਫੇਰ ਸਾਡੀ ਜਿੱਤ ਹੀ ਹੋਣੀ ਹੈ ਸਾਰੇ ਪਾਸੇ।
ਹੂੰ ਹੂੰ ਹੂੰ
ਮੇਰਾ ਮਤਲਬ ਆ ਵੀ ਇੱਕ ਉਹਨਾਂ ਨੇ ਇੱਕ ਇਹੋ ਜਿਹੀ ਚੀਜ਼ ਕਰ ਦਿੱਤੀ ਆ ਵੀ ਜਿਹੜੇ ਹਿੰਦੁਸਤਾਨ ਦੇ ਨਾਗਰਿਕ ਨੇ, ਜਿਹੜਾ ਸਧਾਰਨ ਨਾਗਰਿਕ ਹੈ, ਉਹ ਵੀ ਜਿਹੜਾ ਨਾ ਉਹ ਭੱਜਿਆ ਫਿਰੇ ਆਪਣੀ ਵੋਟ ਵਾਸਤੇ, ਮੇਰੀ ਵੋਟ ਨਾ ਕਿਤੇ ਕੱਟੀ ਜਾਏ।
ਬਿਲਕੁਲ।
ਔਰ ਕਿਸੇ ਦਾ ਹੱਕ ਤੁਸੀਂ ਰੱਖਣਾ ਚਾਹੋਗੇ, ਵੋਟ ਪਾਉਣ ਦਾ ਹੱਕ, ਉਹਦਾ ਰਾਈਟ ਹੁੰਦਾ ਵੋਟ ਪਾਉਣਾ।
ਹਰ ਇੱਕ ਦਾ ਅਧਿਕਾਰ ਹੈ।
ਇਹ ਮਾਮਲਾ ਜਿਹੜਾ ਹੈ ਇਹ ਲੋਕਾਂ ਨੂੰ ਵੋਟਾਂ ਤੋਂ ਦੂਰ ਲੈ ਕੇ ਜਾ ਰਿਹਾ।
ਹੂੰ
ਇਹਦਾ ਮਤਲਬ ਆ ਵੀ ਤੁਸੀਂ ਡੈਮੋਕ੍ਰੇਸੀ ਨੂੰ ਜਿਹੜਾ ਹੈ ਉਹ ਉਹਨੂੰ ਖਰਾਬ ਕਰ ਰਹੇ ਹੋ, ਵੀ ਡੈਮੋਕ੍ਰੇਸੀ ਨੂੰ ਭੰਗ ਕਰ ਰਹੇ ਹੋ।
ਹੂੰ ਉਹਨੂੰ ਭੰਗ ਕਰ ਰਹੇ ਹੋ। ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਸਰਕਾਰ ਨੂੰ ਸਾਰੀ ਵਿਚਾਰ ਕਰਨੀ ਚਾਹੀਦੀ ਹੈ ਔਰ ਕਮੇਟੀ ਦੇ ਵਿੱਚ ਲਾਉਣੀ ਚਾਹੀਦੀ
ਹੂੰ ਅੱਛਾ, ਡੇਢ ਸੌ ਸਾਲ ਪੁਰਾਣਾ ਕਾਨੂੰਨ, ਨਵੀਂ ਸਿਆਸਤ, ਪੁਰਾਣੇ ਨਿਯਮ, ਅਸਲ ਵਿੱਚ ਬਦਲਾਵ ਕੌਣ ਨਹੀਂ ਚਾਹੁੰਦਾ?
ਹੈ। ਬਦਲਾਵ ਦੇਖੋ, ਬਦਲਾਵ ਤਾਂ ਕੋਈ ਸਰਕਾਰ ਸਾਡੀ ਨਹੀਂ ਚਾਹੁੰਦੀ ਕਿ ਉਹਦੇ ਵਿੱਚ ਇਹ ਕਹਿੰਦੀ ਆ ਵੀ ਜਿੰਨੇ ਲੋਕ ਤੰਗ ਹੋਣ ਉਹ ਆਪੇ ਪਿੱਛੇ ਛੱਡ ਜਾਣਗੇ, ਪਿੱਛੇ ਹਟ ਜਾਣਗੇ।
ਹੂੰ
ਡੁਪਲੀਕੇਸੀ ਵੀ ਜਿਹੜੀ ਹੈ ਉਹ ਵੀ ਇਹਦੇ ਵਿੱਚ ਪਤਾ ਨਹੀਂ ਫੜੀ ਜਾਂਦੀ ਕਿ ਨਹੀਂ ਫੜੀ ਜਾਂਦੀ, ਜਦ ਕਿ ਸਾਡੇ ਸਾਹਮਣੇ ਕਈ ਕੇਸ ਇਹੋ ਜਿਹੇ ਆਏ ਆ ਵੀ ਜਿਹੜੇ ਜਿਹੜੇ ਉਹਦੇ ਵਿੱਚ ਲਿਸਟਾਂ ਵਿੱਚ ਮਰੇ ਦੱਸੇ ਆ, ਉਹ ਜਿਉਂਦੇ ਵੀ ਹੈਗੇ ਆ।
ਕਈ ਕੇਸ ਹੋ ਚੁੱਕੇ ਨੇ ਉਹ ਜਿਉਂਦੇ ਨੇ, ਉਹਨਾਂ ਦੀਆਂ ਵੋਟਾਂ
ਸੋ ਜਿਹੜੇ ਮਰ ਚੁੱਕੇ ਆ ਉਹਨਾਂ ਦੀਆਂ ਵੋਟਾਂ ਵੀ ਹੈਗੀਆਂ ਨੇ। ਸੋ ਮੇਰਾ ਮਤਲਬ ਇਹ ਸਾਰਾ ਕੁਝ ਜਿਹੜਾ ਹੈ ਇਹ ਇਹ ਬੜਾ ਗੜਬੜ ਵਾਲਾ, ਔਰ ਇਹਨੂੰ ਬਕਾਇਦਾ ਇੱਕ ਪਾਸਿਓਂ ਦੁਬਾਰਾ ਫਿਰ ਚੈੱਕ ਕਰਨਾ ਚਾਹੀਦਾ।
ਵੋਟਾਂ ਵੀ ਹੈਗੀਆਂ, ਬਿਲਕੁਲ। ਹੂੰ ਬਿਲਕੁਲ। ਬੇਦੀ ਸਰ, ਅਗਲੀ ਖਬਰ ਦਾ ਅਸੀਂ ਰੁਖ ਕਰ ਲੈਂਦੇ ਹਾਂ ਜਿਹੜੀ ਕਿ ਤਰਨ ਤਾਰਨ ਦੇ ਨਾਲ ਜੁੜੀ ਹੈ। ਤਰਨ ਤਾਰਨ ਵਿੱਚ ਮੋਟਰਸਾਈਕਲ ਸਵਾਰ ਲੁਟੇਰੇ ਆਉਂਦੇ ਨੇ, ਕਰਿਆਨੇ ਦੀ ਦੁਕਾਨ ਤੇ ਬੈਠੇ ਦੁਕਾਨਦਾਰ ਤੋਂ ਲੁੱਟ ਦੀ ਕੋਸ਼ਿਸ਼ ਕੀਤੀ ਤੇ ਗੋਲੀਆਂ ਮਾਰ ਕੇ ਉਹਦਾ ਕਤਲ ਉਹਦੀ ਘਰਵਾਲੀ ਦੇ ਸਾਹਮਣੇ ਹੀ ਕਰ ਦਿੱਤਾ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਦਿਨ ਬ ਦਿਨ ਹਾਲਾਤ ਹੈ ਜਿਹੜੇ ਬਦ ਤੋਂ ਬਦਤਰ ਹੁੰਦੇ ਪਏ ਨੇ?
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ, ਉਹਦੇ ਵਿੱਚ ਉਹ ਉਹ ਜਦੋਂ ਦੀ ਸਰਕਾਰ ਆਈ ਹੈ, ਉਹਦੇ ਸਰਕਾਰ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਅੱਜ ਵੀ ਅਖਬਾਰਾਂ ਜਿਹੜੀਆਂ ਨੇ ਭਰੀਆਂ ਹੋਈਆਂ ਨੇ ਇਹੋ ਜਿਹੀਆਂ ਵਾਰਦਾਤਾਂ ਦੀਆਂ, ਗੈਂਗਸਟਰਾਂ ਦੀਆਂ ਵਾਰਦਾਤਾਂ, ਇਹਨਾਂ ਦੀਆਂ ਵਾਰਦਾਤਾਂ।
ਜੀ, ਭਰੀਆਂ ਪਈਆਂ ਨੇ, ਬਿਲਕੁਲ। ਹੂੰ
ਤਰਨ ਤਾਰਨ ਦੇ ਵਿੱਚ ਵੀ ਮੇਰੇ ਖਿਆਲ ਇਹ ਚੌਥੀ ਪੰਜਵੀਂ ਘਟਨਾ ਹੋਏਗੀ।
ਘਟਨਾ ਹੋਵੇਗੀ।
ਉਹ ਤਰਨ ਤਾਰਨ ਦਾ ਏਰੀਆ ਜਿਹੜਾ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਜਦੋਂ ਪੰਜਾਬ ਦੇ ਹਾਲਾਤ ਖਰਾਬ ਸੀਗੇ ਉਹਨਾਂ ਦਿਨਾਂ ਦੇ ਵਿੱਚ ਤਰਨ ਤਾਰਨ ਦਾ, ਕਿਉਂਕਿ ਬਾਰਡਰ ਨਾਲ ਲੱਗਦਾ, ਉਹ ਉਸ ਇਲਾਕੇ ਦੇ ਵਿੱਚ ਬੜੀ ਗੜਬੜ ਰਹੀ।
ਹੂੰ ਹੂੰ ਬਿਲਕੁਲ।
ਪਰ ਇਹ ਲੋਕ ਦੇਖੋ ਨਾ, ਦਿਨ ਦੇ ਗਿਆਰਾਂ ਵਜੇ ਮੋਟਰਸਾਈਕਲ ਦੇ ਉੱਤੇ ਆਉਂਦੇ ਆ ਪੂਰੇ ਭਰੇ ਬਾਜ਼ਾਰ ਦੇ ਵਿੱਚ, ਔਰ ਉਸ ਬੰਦੇ ਨੂੰ ਗੋਲੀਆਂ ਮਾਰ ਕੇ ਉਹਦਾ ਉਹਦਾ ਪੈਸਾ ਲੁੱਟ ਕੇ ਲੈ ਜਾਂਦੇ ਆ।
ਹੂੰ ਗੋਲੀਆਂ ਨਾਲ ਸ਼ੂਟ ਕਰਦੇ। ਹੂੰ
ਔਰ ਕਹਿੰਦੇ ਉੱਥੇ ਲੋਕਾਂ ਨੇ, ਦੁਕਾਨਦਾਰ ਵੀ ਬਾਹਰ ਆਏ, ਉਹਨਾਂ ਨੇ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਰੋਕਣ ਦੀ, ਉਹਨਾਂ ਉੱਤੇ ਵੀ ਗੋਲੀਆਂ ਉਹਨਾਂ ਨੇ ਚਲਾਈਆਂ, ਫਾਇਰ ਕੀਤਾ।
ਹੂੰ
ਸੋ ਮੇਰਾ ਮਤਲਬ ਆ ਵੀ ਏਡੀ ਦੀਦਾ ਦਲੇਰੀ ਪੰਜਾਬ ਦੇ ਵਿੱਚ, ਮਤਲਬ ਜਿਸ ਤਰ੍ਹਾਂ ਨਾ ਲੁੱਟ ਮਾਰ ਸ਼ੁਰੂ ਹੋ ਗਈ ਹੈ।
ਹੂੰ
ਅਜੇ ਗੁਰਦਾਸਪੁਰ ਦੇ ਵਿੱਚ ਹੋਇਆ ਬਹੁਤ ਕੁਛ, ਹੋਰ ਕਈ ਜਗ੍ਹਾ ਦੇ ਉੱਤੇ ਬਹੁਤ ਕੁਛ ਹੋਇਆ, ਅੰਮ੍ਰਿਤਸਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ।
ਹੂੰ
ਮੇਰੇ ਖਿਆਲ ਦੇ ਵਿੱਚ ਪੰਜਾਬ 'ਚ ਕੋਈ ਜਗ੍ਹਾ ਨਹੀਂ ਜਿੱਥੇ ਇਹੋ ਜਿਹੀਆਂ ਘਟਨਾਵਾਂ ਨਾ ਹੋ ਰਹੀਆਂ ਹੋਣ।
ਹੂੰ
ਸੋ ਇਹ ਜਿਹੜਾ ਲਾਅ ਐਂਡ ਆਰਡਰ ਹੈ ਨਾ ਪੰਜਾਬ ਦੇ ਵਿੱਚ, ਇਹਦਾ ਸੱਤਿਆਨਾਸ਼ ਹੋਇਆ ਪਿਆ, ਕਿਉਂਕਿ ਲੋਕਾਂ ਦੇ ਜਵਾਨ ਧੀਆਂ ਪੁੱਤ ਮਰ ਰਹੇ ਨੇ ਔਰ ਕੋਈ ਬੰਦਾ ਪਰਵਾਹ ਨਹੀਂ ਕਰ ਰਿਹਾ।
ਪੂਰੀ ਤਰ੍ਹਾਂ ਨਾਲ ਬਿਲਕੁਲ,
ਔਰ ਮਤਲਬ ਇਹਨਾਂ ਦੇ ਪਿੱਛੇ ਸਾਰਾ ਕੁਝ ਤੁਹਾਨੂੰ ਮੈਂ ਦੱਸਿਆ ਨਾ, ਜਿਹੜੀ ਗੈਂਗਸਟਰਾਂ ਦੀ ਖੇਲ ਹੈ, ਗੈਂਗਸਟਰਾਂ ਦੇ ਨੇ ਇੱਕ ਜਾਲ ਵਿਛਾਇਆ ਹੋਇਆ ਇੱਥੇ।
ਹੂੰ ਹੂੰ
ਔਰ ਉਹ ਉਹਨਾਂ ਨੂੰ ਕਿੱਥੋਂ ਫੋਨ ਆਉਂਦੇ ਆ, ਕਿਸੇ ਨੂੰ ਕੈਨੇਡਾ ਦਾ ਫੋਨ ਆਉਂਦਾ, ਕਿਸੇ ਨੂੰ ਹੋਰ ਕਿਸੇ ਨੂੰ ਅਮਰੀਕਾ ਤੋਂ ਆਉਂਦਾ ਵੀ ਉੱਥੋਂ ਤੁਸੀਂ ਜਾ ਕੇ ਪੈਸੇ ਲੈ ਆਓ।
ਫਿਰੌਤੀਆਂ ਵਾਸਤੇ ਫੋਨ ਆਉਂਦਾ ਹੈ। ਹੂੰ
ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਕਈ ਵਾਰੀ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਨੇ।
ਬਾਹਰ ਹੋ ਜਾਂਦੀਆਂ ਨੇ ਬਿਲਕੁਲ।
ਔਰ ਜਦ ਕਿ ਇਹ ਧਿਆਨ ਰੱਖਣਾ ਚਾਹੀਦਾ ਹੈ ਵੀ ਸਾਡੇ ਮੁਲਕ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ, ਇੱਕ ਪਾਸੇ ਸਾਡੀ ਮਾਨ ਸਰਕਾਰ ਤਾਂ ਬਹੁਤ ਇਸ ਗੱਲ ਤੇ ਕਹਿੰਦੀ ਹੈ ਜੀ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ।
ਹੂੰ ਦਾਅਵੇ ਵੀ ਕਰਦੀ ਕਰਦੇ ਆ ਬਿਲਕੁਲ।
ਇਹ ਰੰਗਲਾ ਪੰਜਾਬ ਨਹੀਂ ਬਣਾਉਣ ਵਾਲੀ ਗੱਲ, ਇਹ ਤਾਂ ਲੋਕਾਂ ਨੂੰ ਜਿਹੜੀ ਵੱਢ ਟੁੱਕ ਹੋ ਰਹੀ ਨਾ, ਗੰਦਲਾ ਕਰਨ ਵਾਲੀ ਗੱਲ ਆ, ਔਰ ਲੋਕਾਂ ਦੀ ਜਿਹੜੀ ਵੱਢ ਟੁੱਕ ਹੋ ਰਹੀ ਹੈ।
ਪੰਜਾਬ ਨੂੰ ਹੋਰ ਗੰਦਲਾ ਕਰਨ ਵਾਲੀ ਗੱਲ ਹੈ। ਹੂੰ
ਤੁਸੀਂ ਕਹੋਗੇ ਜੀ ਜਿਹੜੀ ਪਹਿਲੀ ਸਰਕਾਰ ਸੀ ਉਦੋਂ ਵੀ ਹੁੰਦਾ ਸੀਗਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਪਹਿਲੀ ਸਰਕਾਰ 'ਚ ਹੁੰਦਾ ਸੀ ਤੇ ਤੁਸੀਂ ਵੀ ਕਰਨਾ।
ਹੂੰ ਇਹ ਬਿਲਕੁਲ ਵੀ ਤੁਸੀਂ ਕੀ ਕੀਤਾ? ਹੂੰ
ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਡੀ ਪੰਜਾਬ ਸਰਕਾਰ ਨੂੰ ਇਹ ਰੋਕਣੀਆਂ ਚਾਹੀਦੀਆਂ ਨੇ। ਔਰ ਉਹ ਦੇਖੋ ਨਾ, ਉਹ ਬੰਦਾ ਜਿਹਦਾ ਫਾਦਰ, ਜਿਹਦਾ ਪਿਤਾ ਜਿਹੜਾ ਹੈ ਉੱਨੀ ਸੌ ਚੁਰਾਸੀ ਵੇਲੇ ਉਹ ਉਹਨੂੰ ਅੱਤਵਾਦੀ ਮਾਰ ਗਏ ਸੀ।
ਹੂੰ ਮਾਰ ਗਏ ਬਿਲਕੁਲ।
ਸੋ ਮੇਰਾ ਮਤਲਬ ਉਹ ਬੰਦੇ ਦਾ ਕੀ ਕਸੂਰ ਹੈ, ਇੱਕ ਸਧਾਰਨ ਬੰਦਾ ਹੈ ਤੇ ਉਹਦਾ ਕਰ
ਬਿਲਕੁਲ, ਇੱਥੇ ਜੋ ਜਿਹੋ ਜਿਹਾ ਮਾਹੌਲ ਪੰਜਾਬ ਦਾ ਇਸ ਟਾਈਮ ਬਣਿਆ ਹੋਇਆ, ਨਾ ਤਾਂ ਇੱਥੇ ਬੱਚੇ ਸੇਫ ਨੇ, ਨਾ ਵਪਾਰੀ ਵਰਗ ਸੇਫ ਹੈ, ਨਾ ਹੀ ਆਮ ਜਨਤਾ, ਆਮ ਲੋਕ ਸੇਫ ਨੇ ਇੱਥੇ।
ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ
ਕਸੂਰਵਾਰ ਕੌਣ ਹੈ? ਨਿਆਂ ਪ੍ਰਣਾਲੀ ਹੈ, ਪ੍ਰਸ਼ਾਸਨ ਹੈ, ਸਿੱਧਾ ਸਿੱਧਾ।
ਬਿਲਕੁਲ ਪ੍ਰਸ਼ਾਸਨ ਆ ਜੀ, ਪ੍ਰਸ਼ਾਸਨ ਨੂੰ ਪੂਰੀ ਨਿਗਾਹ ਰੱਖਣੀ ਪਏਗੀ ਔਰ ਇਹਨਾਂ ਲੋਕਾਂ ਨੂੰ ਫੜਾ ਰੱਖਣਾ ਪਏਗਾ।
ਬੜੀ ਢਿੱਲੀ ਕਾਰਗੁਜ਼ਾਰੀ ਹੈ ਕਿ ਲੁਟੇਰਿਆਂ ਦੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੇ ਹੌਸਲੇ ਕਿੰਨੇ ਬੁਲੰਦ ਹੋਏ ਪਏ ਆ।
ਬਿਲਕੁਲ ਹੋਏ, ਬਿਲਕੁਲ
ਸੋ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਸੀਗੀ ਇਹ ਤਰਨਤਾਰਨ ਤੋਂ ਸੀਗੀ। ਤੇ ਅਗਲੀ ਤੇ ਆਖਰੀ ਖਬਰ ਵੱਲ ਰੁਖ ਕਰ ਲੈਂਦੇ ਹਾਂ। ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਦੂਜੇ ਦਿਨ ਵੀ ਜਾਰੀ ਰਹੀ ਅਤੇ ਡੇਢ ਸੌ ਦੇ ਕਰੀਬ ਹੀ ਬੱਸਾਂ ਚੱਲ ਸਕੀਆਂ, ਜਿਸ ਕਾਰਨ ਯਾਤਰੀ ਬਹੁਤ ਪਰੇਸ਼ਾਨ ਰਹੇ।
ਬਿਲਕੁਲ ਜੀ, ਇਹਨਾਂ ਨੇ ਉਹਨਾਂ ਨਾਲ ਕੋਈ ਫੈਸਲਾ ਕਰ ਲਿਆ ਸੀਗਾ। ਪਹਿਲੀ ਗੱਲ ਤੇ ਇਹ ਹੈ ਵੀ ਇਹੋ ਜਿਹੀ ਅਨਰੈਸਟ ਕਿਉਂ ਹੈ ਇਹਨਾਂ ਦੇ ਜਿਹੜੇ ਜਿਹੜੀਆਂ ਜ਼ਰੂਰੀ ਸੇਵਾਵਾਂ ਹੁੰਦੀਆਂ ਨੇ, ਇਹ ਜਿਹੜੀਆਂ ਬੱਸਾਂ 'ਤੇ ਸਫ਼ਰ ਕਰਨਾ ਨਾ, ਇਹ ਸਾਡੇ ਲੋਕਾਂ ਲਈ ਬਹੁਤ ਜ਼ਰੂਰੀ ਹੈ।
ਹੂੰ ਜੀ,
ਉਹਨਾਂ ਨੇ ਇੱਧਰ ਉੱਧਰ ਆਪਣੇ ਕੰਮਾਂ ਕਾਰਾਂ ਲਈ ਜਾਣਾ ਹੁੰਦਾ, ਔਰ ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੀਆਂ ਸਾਡੀਆਂ ਔਰਤਾਂ ਨੇ, ਭੈਣਾਂ ਨੇ, ਮਾਵਾਂ ਨੇ, ਉਹਨਾਂ ਨੂੰ ਜੋ ਝੱਲਣਾ ਪੈਂਦਾ ਉੱਥੇ ਜਾ ਕੇ ਬੱਸ ਸਟੈਂਡ ਦੇ ਉੱਤੇ ਵੀ ਉਹ ਹੜਤਾਲ ਰਹੀ, ਹੜਤਾਲ ਤੋਂ ਹੀ ਫੈਸਲਾ ਕਰ ਲਿਆ, ਹੜਤਾਲ ਦੇ ਦੌਰਾਨ ਤੁਸੀਂ ਬੰਦੇ ਗ੍ਰਿਫਤਾਰ ਕਰ ਲਏ, ਉਹਨਾਂ ਤੇ ਸੱਤ ਇਕਵੰਜਾ ਦੇ ਕੇਸ ਬਣਾਤੇ, ਫਿਰ ਤੁਸੀਂ ਉਹ ਇਸ ਗੱਲ ਤੇ ਉਹ ਅਗਲੇ ਬੈਠੇ ਰਹੇ ਹੜਤਾਲ ਦੇ ਉੱਤੇ ਵੀ ਅਸੀਂ ਨਹੀਂ ਹੜਤਾਲ ਆਪਣੀ ਖੋਲ੍ਹਣੀ ਜਿੰਨੀ ਦੇਰ ਸਾਡੇ ਤੁਸੀਂ ਬੰਦੇ ਰਿਹਾ ਨਹੀਂ ਕਰਦੇ।
ਬਿਲਕੁਲ, ਕੰਮਾਂ ਕਾਰਾਂ ਤੇ ਜਾਣਾ ਹੁੰਦਾ। ਹੂੰ ਹੂੰ ਕੇਸ ਵੀ ਪਾਤੇ। ਹੂੰ ਹੂੰ।
ਔਰ ਇੱਕ ਸੌ ਪਝੱਤਰ ਬੰਦੇ ਜਿਹੜੇ ਸੀਗੇ ਅਜੇ ਤੱਕ ਅੰਦਰ ਸੀਗੇ, ਜਿਨ੍ਹਾਂ ਦੇ ਕਿ ਜ਼ਮਾਨਤਾਂ ਨਹੀਂ ਹੋਈਆਂ, ਤੇ ਉਹਦੇ ਕਰਕੇ ਉਹਨਾਂ ਨੇ ਫਿਰ ਹੜਤਾਲ ਕਰ ਦਿੱਤੀ।
ਹੂੰ ਨਹੀਂ ਹੋਈਆਂ। ਹੂੰ
ਸੋ ਮੇਰਾ ਮਤਲਬ ਆ ਵੀ ਤੁਸੀਂ ਇੱਕ ਪਾਸੇ ਫੈਸਲਾ ਕਰਦੇ ਹੋ ਵੀ ਤੁਹਾਡੀ ਹੜਤਾਲ ਜਿਹੜੀ ਆ ਉਹ ਖਤਮ ਹੋ ਗਈ ਹੈ ਤੇ ਅਸੀਂ ਖਤਮ ਕਰਾਤੀ ਹੈ, ਫੈਸਲਾ ਹੋ ਗਿਆ, ਪਰ ਉਸੇ ਵੇਲੇ ਤੁਰੰਤ ਰਿਹਾਈ ਹੋਣੀ ਚਾਹੀਦੀ ਸੀ ਜਿਹੜੇ ਬੰਦੇ ਤੁਸੀਂ ਅੰਦਰ ਆਪਣੇ ਕਾਬੂ ਕੀਤੇ ਹੋਏ ਸੀਗੇ।
ਹੂੰ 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 ਕੀਤੇ ਹੋਏ ਸੀਗੇ।
ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਅੰਦਰ ਕਾਬੂ ਇਸ ਲਈ ਕੀਤਾ ਵੀ ਤੁਸੀਂ ਹੜਤਾਲ ਨੂੰ ਦਬਾਉਣਾ ਚਾਹੁੰਦੇ ਸੀਗੇ। ਜੇ ਦਬਾਉਣਾ ਚਾਹੁੰਦੇ ਸੀਗੇ ਤੇ ਫਿਰ ਕਿਉਂ ਉਹਨਾਂ ਨਾਲ ਗੱਲਬਾਤ ਕੀਤੀ?
ਦਬਾਉਣਾ ਚਾਹੁੰਦੇ ਸੀ। ਹੂੰ ਬਿਲਕੁਲ ਬਿਲਕੁਲ।
ਜੇ ਨਹੀਂ ਸੀ ਦਬਾਉਣਾ ਚਾਹੁੰਦੇ ਤੇ ਪਹਿਲਾਂ ਹੀ ਗੱਲਬਾਤ ਕਰਦੇ, ਤਾਂ ਇੰਨੀ ਦੇਰ ਲੋਕਾਂ ਨੂੰ ਆਹ ਜਿਹੜੀਆਂ ਚੀਜ਼ਾਂ ਭੁਗਤਣੀਆਂ ਪਈਆਂ ਨੇ, ਇਹ ਬੇਆਰਾਮੀ ਭੁਗਤਣੀ ਪਈ ਹੈ, ਇਹ ਨਾ ਭੁਗਤਣੀ ਪੈਂਦੀ।
ਹੂੰ ਹੂੰ ਹੂੰ
ਸੋ ਇਹ ਇਹ ਸਰਕਾਰ ਦੀ ਇੱਥੇ ਵੀ ਨੀਤੀ ਗਲਤ ਹੈ ਵੀ ਉਹ ਸਰਕਾਰ ਜਿਹੜੀ ਹੈ ਉਹ ਤੁਰੰਤ ਫੈਸਲੇ ਨਹੀਂ ਕਰ ਸਕਦੀ ਔਰ ਦੋ ਦੋ ਫੈਸਲੇ ਕਰਦੀ ਹੈ।
ਹੂੰ ਨਹੀਂ ਕਰ ਸਕਦੀ। ਹੂੰ
ਸੋ ਇਸੇ ਕਰਕੇ ਹੀ ਸਾਡੇ ਦੂਸਰੇ ਦਿਨ ਵੀ ਬੱਸਾਂ ਨਹੀਂ ਚੱਲ ਸਕੀਆਂ।
ਹੂੰ ਅੱਛਾ, ਯੂਨੀਅਨ ਦਾ ਕਹਿਣਾ ਸੀਗਾ ਕਿ ਮੁਲਾਜ਼ਮਾਂ ਦੀ ਰਿਹਾਈ ਤੱਕ ਹੜਤਾਲ ਹੈ ਜਿਹੜੀ ਜਾਰੀ ਰਹੇਗੀ, ਕਿ ਇਸ ਕਦਮ ਨਾਲ ਆਮ ਯਾਤਰੀਆਂ ਨੂੰ ਵੱਡੀ ਤਕਲੀਫ ਲਈ ਜਿਹੜੀ ਯੂਨੀਅਨ ਜ਼ਿੰਮੇਵਾਰ ਹੋਵੇਗੀ?
ਤੇ ਯੂਨੀਅਨ ਦੇਖੋ ਜੀ, ਯੂਨੀਅਨ ਦੀ ਕੀ ਜ਼ਿੰਮੇਵਾਰੀ? ਯੂਨੀਅਨ ਵਾਲੇ ਕਹਿੰਦੇ ਸਾਨੂੰ ਕੁਝ ਮਿਲਿਆ ਹੀ ਨਹੀਂਗਾ। ਸਾਨੂੰ ਕੁਝ ਮਿਲੇ ਤਾਂ ਸਹੀ, ਸਾਡੇ ਬੰਦੇ ਛੱਡਣ, ਸਾਨੂੰ ਕੁਝ ਜੋ ਫੈਸਲਾ ਸਾਡੇ ਨਾਲ ਕੀਤਾ ਸਾਨੂੰ ਮਿਲਣਾ ਚਾਹੀਦਾ ਹੈ।
ਹੂੰ ਜੀ।
ਇਹ ਸਰਕਾਰ ਜਿਹੜੀ ਹੈ ਕਿਸੇ ਦੇ ਜਿਹੜੇ ਮਸਲੇ ਹੱਲ ਨਹੀਂ ਕਰਦੀ, ਸਿਰਫ ਥੋੜ੍ਹੀ ਦੇਰ ਲਈ ਫੈਸਲਾ ਕਰਦੀ ਹੈ, ਉਹ ਮਸਲੇ ਫਿਰ ਖੜੇ ਰਹਿੰਦੇ ਆ।
ਹੂੰ ਫਿਰ ਲਟਕੇ ਦੇ ਲਟਕੇ ਰਹਿੰਦੇ।
ਤੁਸੀਂ ਦੇਖਣਾ ਛੇ ਮਹੀਨੇ ਬਾਅਦ ਫਿਰ ਹੜਤਾਲ ਹੋਏਗੀ।
ਬਿਲਕੁਲ ਹੋਏਗੀ।
ਉਹਨਾਂ ਨੇ ਫੈਸਲੇ ਕੀਤੇ ਨੇ ਨਾ, ਫੈਸਲੇ ਸਰਕਾਰ ਕੋਲ ਲਾਗੂ ਨਹੀਂ ਹੋਣੇ, ਕਿਉਂਕਿ ਸਰਕਾਰ ਕੋਲ ਤਾਂ ਪੈਸੇ ਹੈ ਨਹੀਂ ਗੇ, ਤੇ ਪੈਸੇ ਤੋਂ ਬਿਨਾਂ ਫੈਸਲੇ ਨਹੀਂ ਹੋਣੇ, ਤੇ ਫਿਰ ਛੇ ਮਹੀਨੇ ਬਾਅਦ ਫਿਰ ਹੜਤਾਲ ਤਿਆਰ ਆ।
ਹੂੰ ਪੈਸੇ ਹੈ ਨਹੀਂ। ਹੂੰ
ਸੋ ਇਹ ਚੀਜ਼ਾਂ ਦੇ ਪੱਕੇ ਤੌਰ ਦੇ ਇਹ ਪੱਕੇ ਤੌਰ ਦੇ ਉੱਤੇ ਕੋਈ ਨਾ ਕੋਈ ਇੰਤਜ਼ਾਮ ਸਰਕਾਰ ਨੂੰ ਕਰਨਾ ਚਾਹੀਦਾ।
ਹੂੰ ਮਿੱਠੀਆਂ ਗੋਲੀਆਂ ਦੇਣਾ ਹੋ ਗਏ ਇੱਕ ਤਰ੍ਹਾਂ। ਬਿਲਕੁਲ, ਸਰਕਾਰ ਨੂੰ ਇਸ ਦਾ ਕੋਈ ਜਿਹੜਾ ਹੈਗਾ ਪੱਕਾ ਹੀ ਇਹ ਠੋਸ ਜਿਹੜਾ ਹੈ ਇਹਦਾ ਕਦਮ ਲੈਣੇ ਪੈਣਗੇ, ਤਾਂ ਹੀ ਇਹ ਜਿਹੜੇ ਮਸਲੇ ਨੇ ਜਿਹੜੇ ਲਟਕੇ ਨੇ ਇਹ ਹੱਲ ਹੋ ਸਕਣਗੇ। ਸੋ ਅੱਜ ਦੇ ਵਿਚਾਰ ਵਟਾਂਦਰਾ ਵਿੱਚ ਇੰਨਾ ਹੀ, ਫੇਰ ਹਾਜ਼ਰ ਹੋਵਾਂਗੇ ਨਵੇਂ ਚਰਚਿਤ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਹੁਣ ਸਾਨੂੰ ਦੋ ਮਨ ਦਿਓ ਇਜਾਜ਼ਤ। ਧੰਨਵਾਦ।
ਮਿਹਰਬਾਨੀ।